ਕੇ ਕਮਲੀ ਸਾਡੇ ਪੱਲੇ ਪੈ ਗਈ। ਸਾਰਾ ਦਿਨ ਸੰਭਰ ਲਿਆ, ਕਦੇ ਕੁਛ ਕਦੇ ਕੁਛ, ਸਿਰ ਖੁਰਕ ਲਿਆ, ਕਦੇ ਕੁਛ ਕਦੇ ਕੁਛ। ਕਿੱਧਰ ਜਾਈਏ? ਲਹੂ ਪੀ ਲਿਆ, ਨਾ ਜਵਾਕਾਂ ਦੀ ਸੰਭਾਲ ਕਰੇ ਨਾ ਕੋਈ ਆਪਦੀ ਕਰੇ। ਲਿਬੜੇ ਨੀ ਚਾਹ ਦੀ ਘੁੱਟ ਲਿਆ ਦੇ, ਕੀ ਕਰੀ ਜਾਂਦੇ ਤੂੰ ਬਾਹਰ? ਮਨ ਕਰਨਾ ਤਾਂ ਇਹਨਾਂ ਨੂੰ ਤਾਂ ਲਹੂ ਪੀਣਾ ਤੇ ਰੋਟੀਆਂ ਪਕਾਉਣੀਆਂ ਆਉਣ, ਨਾ ਭਾਂਡੇ ਮਾਂਜਣ ਨਾ ਆਉਣ, ਨਾ ਕੋਈ ਕੱਪੜੇ ਧੋਣ ਦਾ ਲੱਖਣ। ਬਸ ਮਨ ਕਰੇ ਉੱਥੇ ਬੋਕਰ ਚੱਕੀ ਬੈਠੀ ਹੋਵੇ ਤੜਕੇ ਦੀ। ਜਾਨੀ ਆ ਮੈਂ ਬੁਲਾਉਣ ਜਾਨੀ ਆ। ਮੈਂ ਦੇਖਦੀ ਆ ਜਾ ਕੇ ਕੀ ਕਰੀ ਜਾਂਦੀ ਹੈ। ਦੇਖਦੀ ਆ ਭਲਾ ਕੀ ਕਰਦੀ ਹੈ। ਹੁਣ ਤੂੰ ਤੜਕੇ ਦੀ ਲੱਗੀ ਪਿਆ ਸੰਭਰ ਫੜ ਕੇ ਮੇਰੇ ਕੰਜਰ ਖਾਨ ਤੇ ਕਿੱਥੋਂ ਸਾਡੇ ਵੇਦ ਲੱਗ ਵੇ ਬੜਾ ਭਾਂਡਾ ਧਰ ਸਿਰ ਤੇ ਬੋਕਰ ਭਰੀ ਧਰ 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 ਬੋਕਰ ਭਰੀ ਧਰ ਧਰ।
ਕੀ ਹੋ ਗਿਆ ਮੰਮੀ? ਝਾੜੂ ਲਾਈ ਜਾਂਦੀ ਆ ਮੈਂ।
ਕੀ ਚੱਜ ਕਰੇ ਚਾਹ ਨਾ ਪਾਣੀ ਹੋਰ ਕੁਛ ਨਹੀਂ, ਕੀ ਚੱਜ ਕਰੀ ਜਾਂਦੀ ਹੈ। ਬਸ ਰਹਿਣ ਦੇ, ਤੜਕੇ ਦੀ ਝਾੜੂ ਝਾੜੂ ਲਾਇਆ ਗਿਆ ਇੱਥੇ।
ਦੇਖੀ ਮੰਮੀ ਨੇ ਮੈਨੂੰ ਪਤਾ ਨਹੀਂ ਆਏਗਾ ਤੋਂ ਕਿਹਾ, ਮੈਂ ਤਾਂ ਸੰਭਰੀ ਆਂਦੀ ਸੀ। ਬੁੜੀ ਜੀ ਨੇ ਮੇਰੇ ਸੰਭਰਦੀ ਤੇ ਮਾਰਿਆ, ਹੁਣ ਮੈਂ ਵੀ ਉਹਦੇ ਮਾਰ ਕੇ ਆਉਂ, ਦੇਖੀ ਚੱਲੀ। ਮੈਨੂੰ ਮਾਰਿਆ ਸੀ ਨਾ, ਦੇਖੀ ਚੱਲੀ।
ਬੁਆ ਕੀ ਹੋ ਗਿਆ? ਬੂਆ ਮਾਰਤੀ ਵੇ, ਬੂ ਮਾਰਤੀ ਵੇ, ਵੇ ਮਾਰਤੀ ਵੇ, ਬੂਆ ਮਾਰਤੀ ਵੇ, ਮੈਂ ਮਾਰਤੀ ਵੇ, ਛਡਾ ਦੇ ਲੋਕੋ, ਬੂ ਮਾਰਤੀ।
ਦੇਖੀ ਮੈਨੂੰ ਕੁੱਟ ਕੇ ਸਵਾਦ ਆ ਗਿਆ, ਵਧੀਆ ਗਲ ਘੁੱਟਦਾ ਉਹਦਾ ਅੱਜ, ਵਧੀਆ ਸਵਾਦ ਆ ਗਿਆ। ਚਾਹ ਬਣਾਈ ਪਈ ਆ, ਮੈਂ ਚਾਹ ਦੇ ਕੇ ਆਉਂਦੀ ਹਾਂ ਹੁਣ, ਕਿਤੇ ਉਹਨੂੰ ਨਾ ਦੱਸ ਦੇ ਆ ਕੇ, ਪਰ ਮੈਂ ਚਾਹ 'ਚ ਮਿਰਚਾਂ ਪਾ ਕੇ ਲੈ ਕੇ ਜਾਊਂ ਉਹਦੇ ਵਾਸਤੇ, ਪੂਰਾ ਐਡਾ ਚਮਚਾ ਭਰ ਕੇ ਲੈ ਕੇ ਜਾਊਂ ਮੈਂ ਦਊਂ ਤਾਂ। ਹਾਏ ਮੈਂ ਬੇਬੇ ਵਾਸਤੇ ਚਾਹ ਲੈ ਕੇ ਆਉਂਦੀ ਆ। ਏ ਬੇਬੇ ਲੈ ਚਾਹ ਪੀ ਲਾ।
ਬੂ ਕੁੜੇ ਮਿਰਚਾਂ ਮਿਰਚਾਂ ਪਾ ਕੇ ਲਿਆਈ ਚਾਹ। ਅੱਜ ਤੇਰੀ ਤਾਂ ਮੈਂ ਖੱਲ ਤਰਵਾਉਂ, ਆਉਣ ਜਾਂਦੇ ਮੇਰੇ ਪੁੱਤ ਨੂੰ। ਆ ਹੋ ਗਿਆ, ਚੱਕ ਚਾਹ ਲੈ, ਸਿਰ ਚ ਪਾਵਾਂ ਤੇਰੇ, ਲੈ ਫੜ ਤੇਰੇ ਸਿਰ ਚ ਪਾਵਾਂ, ਪਵਾ ਸਿਰ ਚ। ਬਸ ਮੈਂ ਤਾਂ ਵਧੀਆ, ਤੂੰ ਦੱਸ ਕਿਵੇਂ ਠੀਕ ਹੈ?
ਬਹੂ ਕਿਵੇਂ ਹੈ ਤੁਹਾਡੀ ਹੁਣ?
ਬਹੂ ਨੇ ਤਾਂ ਪੁੱਛਣਾ ਸਾਨੂੰ ਲੈ ਲਿਆ।
ਕਿਵੇਂ, ਕੀ ਹੋ ਗਿਆ ਹੁਣ?
ਬਸ ਹਟਦੀ ਨੀ, ਸੰਭਰ ਨੂੰ ਨਹੀਂ ਹਟਦੀ, ਕਦੇ ਸਿਰ ਖੁਰਕਣ ਲੱਗ ਗਿਆ ਜੀ, ਮੇਰੇ ਗਲ ਚ ਅੰਗੂਠਾ ਦੇ ਲਿਆ।
ਕੀ ਹੋ ਗਿਆ ਉਹਨੂੰ? ਕੁਛ ਦਿਖਾ ਲੈਂਦੇ ਕਿਤੇ।
ਕਿਤੇ ਤਾਂ ਬਹੁਤ ਦਿਖਾ ਦੀ ਤਾਂ ਇਹ ਤਾਂ ਸੁਧਰਦੀ ਨਹੀਂ, ਤਾਂ ਮੈਂ ਤਾਂ ਛੱਡ ਕੇ ਆਉਂਗੀ ਇਹਨੂੰ।
ਕਿੱਥੇ ਛੱਡ ਕੇ ਆਏਂਗੀ ਹੁਣ?
ਪੇਕੇ ਛੱਡ ਕੇ ਆਊਂ ਇਹਨੂੰ।
ਕਿਤੇ ਸਿਆਣੇ ਕੋਲ ਦਿਖਾ।
ਨਾ ਇਹਦੀ ਭਰਜਾਈ ਕੋਲ ਛੱਡ ਕੇ ਆਊਂ, ਚੱਲ ਭਾਈ ਸਾਹਮਣੇ ਨੂੰ।
ਭਰਜਾਈ ਕੀ ਕਰੂਗੀ ਵਿਚਾਰੀ, ਹੁਣ ਤਾਂ ਵਿਆਹ ਕੇ ਤੋਰਤੀ ਹੁਣ।
ਨਾ ਨਾ ਨਾ, ਮੈਂ ਨਹੀਂ ਰੱਖਦੀ ਬਾਹਲੀ, ਮੇਰੇ ਗਲ ਚ ਅੰਗੂਠਾ ਦੇ ਕੇ ਅੱਜ ਮਾਰ ਦੇਣੀ ਸੀ ਮੈਂ ਤਾਂ, ਮੇਰੇ ਤਾਂ ਗਲ ਸੁੱਜਿਆ ਪਿਆ ਸਾਰਾ। ਹੁਣ ਮੁੰਡੇ ਨੂੰ ਆਏ ਨੂੰ ਇੰਨੇ ਨਹੀਂ ਕਰਵਾਉਂਗੀ, ਆ ਜਾਂਦੇ।
ਇਹ ਮੁੰਡਾ ਵਿਚਾਰਾ ਕੀ ਕਰੂਗਾ?
ਨਾ ਮੁੰਡਾ ਕਰੂਗੇ ਨੀ, ਮੁੰਡੇ ਨੂੰ ਮੈਂ ਦੱਸਦੀ ਨੀ, ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨੀ, ਅੱਜ ਦਵਾਉਂਗੀ ਤੇ ਇਹ ਛੜੀ ਮੁੰਡੇ ਤੋਂ ਮੈਂ।
ਸਾਰੇ ਭਾਂਡੇ ਨਾ ਰਸੋਈ ਵਾਲੇ ਦੁਬਾਰੇ ਮਾਂਜੂੰਗੀ ਏਸੀ ਵਾਲੇ ਕਮਰੇ ਵਿੱਚ, ਮੈਂ ਸਾਰੇ ਭਾਂਡੇ ਮਾਂਜ ਦੂੰਗੀ ਅੱਜ।
ਹਾਂ, ਸਾਰੇ ਭਾਂਡੇ ਲਾ ਕੇ ਲੈ ਜਾਂਦੀ ਆ, ਆਪੇ ਧੋਊਗੀ। ਹਾਂ, ਮੈਂ ਮਾਂਜ ਦੂੰਗੀ, ਨਾਲੇ ਏਸੀ ਵਾਲੇ ਕਮਰੇ 'ਚ ਬੈਠ ਕੇ ਮਾਂਜੂੰਗੀ ਮੈਂ। ਲੈ ਮੈਂ ਏਸੀ ਵਾਲੇ ਕਮਰੇ 'ਚ ਜਾਂਦੀ ਆ। ਲੈ ਬੁੜੀ, ਭਾਂਡੇ ਮਾਂਜ।
ਦੇਖ ਲੈ ਸੰਤੋ, ਇਹੋ ਜਿਹੇ ਕੁੱਤੇ ਕਾ ਦੇ ਤੂੰ ਕਹਿੰਦੀ ਸਿਆਣੀ ਐ।
ਮੈਂ ਬਾਲਟੀ ਲਿਆ ਕੇ ਦਿੰਦੀ ਆ ਤੈਨੂੰ ਪਾਣੀ ਵਾਲੀ, ਸਾਰੇ ਮਾਂਜ ਦੇ। ਲੈ ਪਾਣੀ ਵਾਲੀ ਬਾਲਟੀ ਆ, ਮਾਂਜ ਭਾਂਡੇ।
ਲੈ ਦੇਖ ਲੈ ਸੰਤੋ, ਲੈ ਮੇਰਾ ਐਂ ਜੀ ਕਰਦਾ ਨੀ ਚੱਕ ਕੇ ਨਾ ਟੋਕਰੇ ਸਿਰ ਤੇ ਮਾਰਾਂ।
ਮਾਂਜ ਮਾਂਜ, ਸਾਰੇ ਭਾਂਡੇ ਮਾਂਜ।
ਦੇਖ ਲੈ, ਮੰਜੇ ਤੇ ਬਹਿ ਕੇ ਭਾਂਡੇ ਮਾਂਜਿਆ ਕਰ ਬੈੱਡ ਤੇ। ਦੇਖ।
ਇਹ ਤਾਂ ਸੱਚੇ ਪਾਗਲ ਹੈ ਤੇਰੀ ਨੂੰਹ।
ਜਮਾ ਪਾਗਲ ਐ ਤਾਂ ਬਿਜਲੀ ਲਵਾਉਣੀਆਂ ਪੈਣੀਆਂ। ਚਲੋ ਚੱਕ ਕੇ ਸੰਤੋ ਦੇਖ।
ਹੋਰ
ਜਿਹੜਾ ਮੈਂ ਦੱਸਿਆ।
ਲੈ ਦੇਖ ਸੰਤੋ, ਐ ਕਰੀਏ ਤੇਰਾ ਕੀ ਹਿੱਲਾ ਕਰਾਂ ਮੈਂ, ਕਦੇ ਤਾਂ ਦੱਬਣ ਲੱਗਦੇ, ਕਦੇ ਗਲ ਗੂਠਾ ਦੇਣ ਲੱਗ ਜਾਂਦੀ ਐ।
ਤੂੰ ਐ ਨਾ ਕਰਿਆ ਕਰ, ਐ ਕਾਹਤੋਂ ਕਰਦੀ ਹੁੰਦੀ ਐ? ਕੀ ਤੇਰੇ ਦਿਮਾਗ 'ਚ ਫਰਕ ਹੈ?
ਪਤਾ ਨਹੀਂ ਇਹਨੂੰ ਕੀ ਤਾਂ ਹੋ ਰਿਹਾ, ਖਬਰ ਕੀ ਹੋ ਰਿਹਾ ਇਸਨੂੰ।
ਕੀ ਹੋ ਰਿਹਾ ਵੀ ਪਹਿਲੇ ਦਿਨੋਂ ਹੀ ਐਵੇਂ ਐ?
ਪਤਾ ਹੀ ਨਹੀਂ। ਜਿੱਦੇ ਦੀ ਆਈ ਉਹਦੇ ਅਸੀਂ ਤਾਂ ਐਂ ਲਿਆ ਸੀ ਸਾਖ ਇਹ ਤਾਂ ਚੱਲ ਸਾਡਾ ਜਵਾਕ ਜੱਲਾ ਹੋ ਜੂ, ਕੋਈ ਨਾ ਕੋਈ ਘਰ ਵਸ ਜਾਊਗਾ। ਇਹ ਤਾਂ ਜਿਵੇਂ ਸਭ ਬੋਲਾ ਪੱਲੇ ਪਾਤੀ ਸਾਡੇ, ਕੀ ਕਰੀਏ ਸੋਨੇ ਦਾ।
ਐ ਕਾਹਤੋਂ ਕਰਦੀ ਹੁੰਦੀ ਐ? ਐ ਨਾ ਕਰਿਆ ਕਰ, ਤੈਨੂੰ ਪਾਗਲਖਾਨੇ ਛੱਡ ਆਣਗੇ, ਤੂੰ ਸਿਆਣੀ ਬਣ ਜਾ।
ਹੁਣ ਤਾਂ ਛੱਡ ਕੇ ਆਉਣੀ ਪਊਗੀ। ਹੁਣ ਅਸੀਂ ਤਾਂ ਫੋਨ ਕਰਾਂਗੇ ਉਹਨਾਂ ਨੂੰ।
ਬਸ ਮੈਨੂੰ ਬਰਗਰ ਲਿਆ ਦੀ ਅੱਡੇ ਤੋਂ।
ਖਾਵੇਂਗੀ ਤੂੰ? ਕੋਈ ਨਾ, ਲਿਆ ਦੂੰਗੀ, ਲਿਆ ਦੂੰ।
ਹਾਂ ਹਾਂ, ਨਾਲੇ ਮੈਨੂੰ ਸੂਟ ਦਵਾ ਕੇ ਲਿਆਈ।
ਤੂੰ ਠੀਕ ਤਾਂ ਹੋ ਜਾ, ਠੀਕ ਹੋ ਜਾ, ਮੈਂ ਲਿਆ ਦੂੰ। ਨਾ ਲਿਆ ਦੂੰ, ਸੂਟ ਦਵਾ ਦੂੰਗੀ ਤੈਨੂੰ, ਸਾਰਾ ਕੁਝ ਦਵਾ ਦੂੰ।
ਹਾਂ
ਤੂੰ ਪਰ ਐਂ ਨਾ ਕਰਿਆ ਕਰ ਚੰਗਾ, ਸਿਆਣੀ ਬਣ ਕੇ ਰਿਹਾ ਕਰ।
ਹਾਂ, ਮੇਰੇ ਨਾਲ ਚੱਲ ਉੱਥੇ ਬਾਹਰ ਆ,
ਮੈਂ ਹੁਣ ਮੇਰੀ ਬਾਂਹ, ਹੁਣ ਤੂੰ ਮੇਰੀ ਬਾਂਹ ਹੀ ਖਿੱਚੀ ਜਾਂਦੀ, ਦੱਸ ਮੈਨੂੰ ਮਾਰੇਂਗੀ ਤੂੰ?
ਮੇਰੇ ਨਾਲ ਬਾਹਰ ਚੱਲ।
ਨਾ ਚੱਲੂਗੀ, ਚੱਲੂਗੀ, ਕੋਈ ਨਾ ਚੱਲਾਂਗੇ। ਮੈਂ ਤੈਨੂੰ ਲੈ ਕੇ ਚੱਲੂਗੀ ਸੰਤੋਂ ਨੂੰ ਅੱਡੇ ਤੇ ਲਿਜਾ ਕੇ ਤੇਰਾ ਸੂਟ ਦਵਾ ਲਿਆਉਂਗੀ, ਸਾਰਾ ਕੁਝ ਦਵਾਵਾਂਗੇ, ਪਰ ਤੂੰ ਐਂ ਨਾ ਕਰਿਆ ਕਰ ਚੰਗਾ।
ਹਾਂ, ਦਵਾ ਕੇ ਲਿਆਵਾਂਗੇ ਦਵਾ ਕੇ, ਐ ਨਾ ਤੂੰ ਠੀਕ ਹੋ ਜਾ। ਦਵਾਈ ਖਾ ਲੈ,
ਹਾਂ, ਆ ਸਿਰ ਨਾ ਖੁਰਕਿਆ ਕਰ ਸਾਰਾ ਦਿਨ।
ਦਵਾਈ ਖਾ ਲੇਂਗੀ? ਦਵਾਈ ਦਵਾ ਦੀ ਤੈਨੂੰ।
ਦਵਾਈ ਲਿਆ ਦੇ ਚੰਗਾ, ਸਿਰ ਨਾ ਖੁਰਕ ਨਾਲੇ।
ਦਵਾਈ ਖਾਣੀ ਆ ਮੈਂ।
ਕਿੱਥੋਂ ਖਾਣੀ ਹੈ?
ਕਦੋਂ ਖਾਂਦੀ ਹੈ ਦਵਾਈ? ਤਾਂ ਤੂੰ ਖਾਂਦੀ ਛੱਡ ਦਿੰਦੀ ਐ, ਛੱਡ ਦਿੰਦੀ ਹੈ ਦਵਾਈ ਤਾਂ।
ਖਾਣੀ ਆ ਮੈਂ ਦਵਾਈ।
ਸਿਰ ਨਾ ਖੁਰਕਿਆ ਕਰ ਸਾਰਾ ਦਿਨ, ਸਿਰ ਨਾ ਖੁਰਕਿਆ ਕਰ।
ਮੈਂ ਤਾਂ ਧੋਂਦੀ ਨਹੀਂ, ਮੈਂ ਤਾਂ ਉਹ ਖੇਡੀ ਜਾਂਦੇ ਉਹਨਾਂ ਨਾਲ ਖੇਡੂ ਜਾ ਕੇ। ਮੈਨੂੰ ਵੀ ਖੜਾ ਲਓ ਤੁਸੀਂ ਆਪਦੇ ਨਾਲ।
ਤੂੰ ਤਾਂ ਪਾਗਲ ਜੀ ਆ, ਅਸੀਂ ਨੀ ਤੈਨੂੰ ਖੜਾਉਂਦੇ, ਜਾ।
ਖੜਾ ਲਓ ਭੈਣ ਬਣ ਕੇ, ਐਂ ਕਾਹਤੋਂ ਕਰਦੀ ਹੋ?
ਅਸੀਂ ਨੀ, ਤੂੰ ਤਾਂ ਪਾਗਲ ਆ, ਤੂੰ ਤਾਂ ਪਾਗਲ ਆ, ਤੂੰ ਤਾਂ ਪਾਗਲ ਆ,
ਖੜਾ ਲਓ, ਇੱਕ ਮਿੱਤ ਦੇ ਦਿਓ, ਇੱਕ ਮਿੱਤ। ਚੱਲ ਪਹਿਲਾਂ ਤੁਸੀਂ ਮਿੱਤ ਲੈ ਲਓ, ਫਿਰ ਮੈਨੂੰ ਦੇ ਦਿਓ। ਚੰਗਾ, ਦੇ ਦੋਗੇ?
ਤੂੰ ਤਾਂ ਪਾਗਲ ਜਾ, ਅਸੀਂ ਨੀ ਤੈਨੂੰ ਖੜਾਉਂਦੇ, ਤੂੰ ਕੰਮ ਵੀ ਨੀ ਕਰਦੀ।
ਚੰਗਾ ਨਾ ਖੜਾਓ ਫਿਰ। ਮੈਂ ਵੀ ਨਾ ਕੁੱਟੂ ਇਹਨਾਂ ਨੂੰ ਫੜ ਕੇ, ਦੇਖੀ ਸੀ। ਚਲੋ ਚਲੋ ਭੱਜੋ ਇੱਥੋਂ, ਚਲੋ ਭੱਜੋ, ਜਦੋਂ ਖੜਾਉਂਦੀਆਂ ਨਹੀਂ ਤੂੰ ਸਾਨੂੰ।
ਕਿ ਕਮਲੀ ਆ ਗਈ, ਕਮਲੀ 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 ਕਮਲੀ।
ਤੁਸੀਂ ਮੈਨੂੰ ਕਮਲੀ ਫੇਰ ਕਹਿਣ ਲੱਗ ਗਈ ਹੈ।
ਤੈਨੇ ਮੇਰੇ ਮਾਰਿਆ ਸੀ, ਮੈਂ ਆਪਦੀ ਮੰਮੀ ਨੂੰ ਦੱਸੂੰਗੀ, ਮੰਮੀ ਨੂੰ ਦੱਸੂੰਗੀ ਮੈਂ।
ਮੈਂ ਤੁਹਾਨੂੰ ਭੇਜਿਆ ਸੀ ਨਾ ਪਹਿਲਾਂ ਕੁੱਤੀ ਨੇ, ਫੇਰ ਮੈਂ ਕਮਲੀ ਕਹਿਣ ਲੱਗ ਗਈ।
ਲੈ ਬਰਗਰ ਲਈ ਤੇਰੀ ਖਾਤਰ ਕੰਮ ਕਰ ਲਿਆ। ਦੇਖ ਲੈ ਕੀ ਚੱਜ ਕਰੀ ਜਾਂਦੀ, ਆਲੂਆਂ ਨਾਲ ਖੇਡੀ ਜਾਂਦੀ ਬੈਠੀ।
ਮੈਂ ਉਹਨਾਂ ਨਾਲ ਖੇਡੀ ਜਾਂਦੀ ਸੀ, ਉਹਨਾਂ ਨੇ ਮੈਨੂੰ ਖੜਾਇਆ ਨਹੀਂ।
ਚੰਗਾ ਘਰ ਕੰਮ ਫੜ, ਹਾਂ ਬਰਗਰ ਖਾ ਕੇ ਨਾ ਕੰਮ ਕਰ ਲੈ ਸਾਰਾ। ਫੜ ਬਰਗਰ।
ਮੈਂ ਇੱਕ ਹੋਰ ਨਹੀਂ ਕੋਈ ਵੀ ਕੰਮ ਕੀਤਾ, ਮੈਂ ਤਾਂ ਨਹਾ ਲਈ ਇਕੱਲਾ।
ਅੱਛਾ,
ਦੇਖ, ਨਹਾ ਕੇ ਮੈਂ ਸੂਟ ਪਾ ਲਿਆ,
ਦੇਖ ਲੈ ਕੱਪੜੇ ਕਿਹੋ ਜਿਹੇ ਪਾਏ ਨੇ ਅੱਡ ਅੱਡ ਦੇ,
ਸੂਟ ਪਾ ਲਿਆ ਮੈਂ ਨਹਾ ਕੇ।
ਅੱਡ ਅੱਡ ਦੇ ਕੱਪੜੇ ਪਾਈ ਬੈਠੀ, ਲੋਕ ਕੀ ਆਖਣਗੇ?
ਆਹ ਦੇਖ, ਨਾਲ ਤਾਂ ਮਿਲੀ ਜਾਂਦਾ ਇਹਦੇ।
ਚੰਗਾ ਬਸ ਚੱਜ ਦੇ ਪਾ ਲਿਆ ਕਰ ਕੱਪੜੇ, ਵਧੀਆ ਕੱਪੜੇ ਤੇਰੇ ਕੋਲ ਕਿੰਨੇ ਪਏ ਨੇ, ਫੜਾ ਖਾ ਲਾ ਕੱਪੜੇ ਤੇਰੇ ਤੜਕੇ ਲਿਆ ਕੇ।
ਹਾਈ ਤੂੰ ਮੇਰੇ ਵਾਸਤੇ ਬਰਗਰ ਲੈ ਆਈ।
ਇੱਥੇ ਨਾ ਖਾ ਲਈ, ਇੱਥੇ ਨਾ ਖਾਈ, ਇੱਥੇ ਨਾ ਖਾਈ, ਅੰਦਰ ਬਹਿ ਕੇ ਖਾ ਲੈ।
ਹਾਈ ਤੂੰ ਬਰਗਰ ਲੈ ਆਈ ਮੇਰੇ ਵਾਸਤੇ।
ਹਾਂ ਬਰਗਰ ਲਈ ਮੈਂ ਤੜਕੇ ਤੇਰੇ ਕੱਪੜੇ ਲੈ ਕੇ ਜਾਊਂਗੀ।
ਆਈ ਤੇ ਕਿੰਨੀ ਚੰਗੀ ਆ।
ਚੰਗਾ ਹਾਂ ਤੜਕੇ ਹਾਂ ਖਾ ਲੈ ਇਹਨੂੰ, ਕੰਮ ਕਰ ਲੈਣੇ, ਆਲੂ ਧਰ ਕੇ ਅੰਦਰ।
ਚੰਗਾ, ਮੈਂ ਹੁਣ ਖਾ ਲਿਆ ਇਹਨੂੰ। ਤੂੰ ਤਾਂ ਨਹੀਂ ਖਾਣਾ? ਤੂੰ ਤਾਂ ਨਹੀਂ ਖਾਣਾ ਇਹ?
ਨਾ ਮੈਂ ਨਹੀਂ ਖਾਣਾ, ਤੂੰ ਖਾ ਲੈ।
ਚੱਲ ਤੂੰ ਚੱਕ ਦੇ ਆਲੂ, ਨਾਲੇ ਝਾੜੂ ਪਿਆ ਇਹ ਲਾ ਦੇ ਤੂੰ।
ਚੱਲ
ਮੈਂ ਅੰਦਰ ਜਾ ਕੇ ਆ ਬਰਗਰ ਖਾ ਲੈਂਦੀ ਹਾਂ।
ਚੰਗਾ ਖਾ ਲਾ, ਖਾ ਲੈ।
ਲੈ ਬਰਗਰ ਤਾਂ ਹੁਣ ਮੈਂ ਖਾ ਲਿਆ।
ਖਾ ਲਿਆ ਬਰਗਰ?
ਖਾ ਲਿਆ ਹਾਂ ਬਰਗਰ।
ਬਰਗਰ ਤਾਂ ਖਾ ਲੈ ਤੇ ਆ ਕੀ ਕਰ ਰੱਖਿਆ?
ਪਾਣੀ ਦੇ ਦੇ ਮੈਨੂੰ ਘੁੱਟ ਕਾ।
ਪਾਣੀ ਦੇ ਦਿੰਦੀ ਪਾਣੀ।
ਬਰਗਰ ਖਾ ਲਿਆ,
ਨਾ ਪਾਣੀ ਤਾਂ ਤੂੰ ਮੈਥੋਂ ਮੰਗਦੀ ਆ, ਮੈਂ ਤੂੰ ਸਮਾਂ ਮੈਨੂੰ ਦੇਣਾ ਸੀ ਪਾਣੀ।
ਪਾਣੀ ਦੇ ਦੇ ਮੈਨੂੰ।
ਮੰਗਦੀ ਮੈਥੋਂ, ਮੈਂ ਜੇ ਲੈਣਾ ਤੇ ਇੱਥੋਂ ਪਾਣੀ ਤਾਂ ਤੂੰ ਮੈਥੋਂ ਮੰਗੀ ਜਾਂਦੀ ਹੈ।
ਇਹ ਤਾਂ ਮੈਂ ਸਫਾਈਆਂ ਕਰਨ ਲੱਗ ਰਹੀ ਹਾਂ।
ਆ ਸਫਾਈਆਂ ਹੈ, ਤੂੰ ਤਾਂ ਸਾਨੂੰ ਲੈ ਲਿਆ, ਤੇਰਾ ਕੀ ਕੀ ਕਰੀਏ ਅਸੀਂ ਤੇਰਾ, ਕੀ ਕਰੀਏ ਅਸੀਂ ਤੇਰਾ, ਤੇ ਤਾਂ ਲਹੂ ਪੀ ਲਿਆ ਸਾਡਾ, ਕਿੱਧਰ ਕਿੱਧਰ ਜਾਈਏ ਅਸੀਂ?
ਮੈਂ ਤਾਂ ਸਫਾਈਆਂ ਕਰਨ ਲੱਗ ਰਹੀ ਆ।
ਹਾਂ ਆ ਸਫਾਈਆਂ ਹੀ ਹੁੰਦੀਆਂ ਨਾ ਜੋ ਤੂੰ ਕਰਦੀ ਐ।
ਸਫਾਈਆਂ ਚੀਜ਼ਾਂ ਅੱਡ ਅੱਡ ਕੱਢ ਕੇ ਐਂ ਰੱਖਦੀਆਂ ਏ।
ਕਿਵੇਂ ਖਲਿਆਰਾ ਪਾਏਗਾ ਘਰੇ ਸਾਰਾ ਕੁਛ ਆ, ਪੁੱਛ ਨਾ ਲੈ ਲਿਆ ਤਾਂ ਕੀ ਕਰੀਏ, ਕਿੱਧਰ ਜਾਈਏ?
ਤੂੰ ਮੈਂ ਤਾਂ ਤੈਨੂੰ ਛੱਡ ਕੇ
ਇਹ ਤਾਂ ਟਿਕਦੀ ਨਹੀਂ, ਇਹ ਤਾਂ ਟਿਕਦੀ ਟਿਕਦੀ ਨਹੀਂ, ਟਿਕਦੀ ਟਿਕਦੀ ਨਹੀਂ, ਇਹ ਤਾਂ ਟਿਕਦੀ ਨਹੀਂ, ਇਹ ਤਾਂ ਟਿਕਦੀ ਨਹੀਂ। ਕੀ ਚੱਜ ਕਰੇਗਾ? ਲਹੂ ਪੀ ਲੈ, ਖਾ ਲੈਂਦੇ ਪੀ ਲੈਂਦੇ, ਮੌਦਾ ਦੇ ਲੱਛਣ ਕਰੇ, ਕੀ ਚੱਜ ਕਰੇ ਵੀ ਟਿਕਤਾ ਜਾਵੇ ਬੰਦਾ। ਕੀ ਕੁਛ ਕਰਿਆ ਇੱਥੇ ਖਲਿਆਰਾ ਪਾਏ, ਲੋਕ ਕੀ ਆਖਣਗੇ ਆ ਕੇ? ਅਗਲਾ ਕਹੂ ਦੇਖ ਕੀ ਚੱਜ ਕਰੀ ਜਾਂਦੀ ਹੈ, ਚੰਗਾ ਖਾ ਲੈਂਦੀ ਚੰਗਾ ਪੀ ਲੈਂਦੀ ਹੈ ਤੇ ਆਹ ਖਲਿਆਰਾ ਪਾ ਕੇ ਮੇਰੀ ਜਾਨ ਨੂੰ ਸਿਆਪਾ ਕਰ ਦਿੰਦੀ ਹੈ।
ਮੈਂ ਵੀ ਹੁਣ ਤੁਹਾਡੇ ਘਰੇ ਰਹਿੰਦੀ ਨਹੀਂ, ਮੈਂ ਤਾਂ ਜਾਊਂ।
ਰਹਿੰਦੀ ਕਿਵੇਂ ਹੁਣ? ਤੈਨੂੰ ਬੰਨਾਂਗੇ ਇੱਥੋਂ ਰੱਸੇ ਨਾਲ, ਰੱਸੇ ਨਾਲ ਬੰਨਾਂਗੇ ਤੈਨੂੰ ਹੁਣ, ਤੂੰ ਦੇਖਦੀ ਜਾਈਂ ਕਿਰਾ। ਜੇ ਨਾ ਰੱਸੇ ਨਾਲ ਬੰਨੀ, ਨਿੰਮ ਨਾਲ ਬੰਨਾਂਗੇ ਰੱਸਾ ਪਾ ਕੇ ਚੰਬੜੀਆਂ ਵਾਲੀ ਤੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਜੇ ਤੁਸੀਂ ਇਸ ਦਾ ਨੈਕਸਟ ਐਪੀਸੋਡ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਤੁਹਾਨੂੰ ਅਸੀਂ ਇਹ ਵੀਡੀਓ ਜ਼ਰੂਰ ਅਗਲਾ ਐਪੀਸੋਡ ਬਣਾ ਕੇ ਦਵਾਂਗੇ। ਤਾਂ ਸਾਡੀ ਵੀਡੀਓ ਨੂੰ ਮੈਨੂੰ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਏਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਸ ਤਰ੍ਹਾਂ ਤੁਸੀਂ ਮੈਨੂੰ ਹੁਣ ਪਿਆਰ ਦੇ ਰਹੇ ਹੋ ਤੇ ਅੱਗੇ ਵੀ ਉਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ। ਮੈਨੂੰ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ। ਮੈਨੂੰ ਜ਼ਰੂਰ ਉਮੀਦ ਹੈ ਕਿ ਤੁਸੀਂ ਮੈਨੂੰ ਅੱਗੇ ਲੈ ਕੇ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।